ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਆ ਜੀ ਤੁਹਾਡਾ ਨੀਟਾ ਸਿੱਧੂ ਤੇ ਅੱਜ ਦਾ ਵਲੌਗ ਲੱਗੇ ਸੀ ਸ਼ੁਰੂ ਕਰਨ। ਤੇ ਇਹ ਆਪਣੇ ਨਾਲ ਬੈਠੇ ਹੋਏ ਨੇ ਸੋਨੀ ਜੀ, ਤੇ ਇਹ ਆਪਾਂ ਪਹਿਲਾਂ ਵੀ ਦੱਸਿਆ ਸੀ, ਇਹਨਾਂ ਦਾ ਵਲੌਗ ਪਾਇਆ ਹੋਇਆ ਵੀ ਆਪਣੀ ਭੈਣ ਕੇ ਘਰੇ ਕੰਮ ਕਰਦੇ ਨੇ। ਤੇ ਆਪਾਂ ਇਹਨਾਂ ਦਾ ਵਲੌਗ ਪਾਇਆ ਸੀ ਤੇ ਉਸ ਵਲੌਗ ਦੇ ਥੱਲੇ ਬਹੁਤ ਹੀ ਜ਼ਿਆਦਾ ਕਮੈਂਟ ਆਏ ਸੀ ਤੇ ਸਭ ਤੋਂ ਵੱਧ ਜਿਹੜੇ ਕਮੈਂਟ ਆਏ ਸੀ ਉਹ ਆਪਣੇ ਭੈਣ ਭਰਾ ਪਰਦੇਸੀਆਂ ਦੇ ਆਏ ਸਨ, ਜੋ ਬਾਹਰ ਰਹਿੰਦੇ ਹਨ, ਕੋਈ ਅਮਰੀਕਾ ਰਹਿੰਦਾ ਹੈ, ਕੋਈ ਕੈਨੇਡਾ ਰਹਿੰਦਾ ਹੈ। ਤੇ ਬਹੁਤ ਬਹੁਤ ਧੰਨਵਾਦ ਉਹਨਾਂ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਮਤਲਬ ਬਾਹਰੋਂ ਕਮੈਂਟ ਕੀਤੇ ਤੇ ਇਹਨਾਂ ਨੂੰ ਇਸ ਗੱਲ ਦੀ ਸ਼ਾਬਾਸ਼ ਦਿੱਤੀ ਵੀ ਚਲੋ ਇਹ ਮਿਹਨਤ ਕਰਦੇ ਨੇ ਤੇ ਆਪਣੇ ਪੰਜਾਬ ਦੇ ਵਿੱਚ ਰਹਿ ਕੇ। ਤੇ ਜਿਵੇਂ ਇਹਨਾਂ ਨੇ ਕਿਹਾ ਵੀ ਜਿਵੇਂ ਹੁਣ ਲੋਕ ਬਾਹਲੇ ਜ਼ਿਆਦਾ ਬਾਹਰ ਜਾਈ ਜਾਂਦੇ ਨੇ, ਤੇ ਪਰ ਜੇ ਕਮਾਈ ਕਿਸੇ ਨੇ ਕਰਨੀ ਹੋਏ ਤਾਂ ਪੰਜਾਬ ਦੇ ਵਿੱਚ ਵੀ ਕਰ ਸਕਦਾ ਹੈ। ਤੇ ਪਰ ਪਤਾ ਨਹੀਂ ਕੀ ਲੋਕਾਂ ਦੇ ਸਿਰ ਇੱਕ ਕੀੜਾ ਹੀ ਚੜ੍ਹ ਗਿਆ ਵੀ ਬਾਹਰ ਹੀ ਜਾ ਕੇ ਕਮਾਈ ਹੈ, ਇੱਥੇ ਤਾਂ ਕਮਾਈ ਨਹੀਂ। ਤੇ ਚਲੋ ਉਹਦੇ ਵਿੱਚ ਕੁਝ ਗੱਲਾਂ ਵੀ ਹੋਈਆਂ, ਇਸੇ ਕਰਕੇ ਅੱਜ ਆਪਾਂ ਦੁਬਾਰਾ ਇਹਨਾਂ ਨਾਲ ਗੱਲਬਾਤ ਲੱਗੇ ਆ ਕਰਨ ਵੀ ਕੁਝ ਗੱਲਾਂ ਵਿੱਚ ਕਈ ਇਹੋ ਜਿਹੀਆਂ ਸਨ, ਕੁਝ ਲੋਕਾਂ ਨੇ ਮਤਲਬ ਇਹਨਾਂ ਦੇ ਬਰਖਲਾਫ ਵੀ ਕਿਹਾ ਸੀ ਵੀ ਨਹੀਂ, ਜਿਵੇਂ ਕਿਸੇ ਨੂੰ ਸਿਖਾ ਕੇ ਉਹ ਕੀਤਾ ਹੁੰਦਾ, ਪਰ ਨਹੀਂ, ਇਹਨਾਂ ਨੇ ਆਪਣੇ ਦਿਲ ਦੀਆਂ ਸੱਚੀਆਂ ਗੱਲਾਂ ਕੀਤੀਆਂ। ਤੇ ਅੱਜ ਫੇਰ ਆਪਾਂ ਤੁਹਾਡੇ ਨਾਲ ਇਹਨਾਂ ਦੀ ਗੱਲਬਾਤ ਕਰਾਨੇ ਆ। ਤੇ ਕੁਝ ਇਹਨਾਂ ਦੇ ਨਾਲ ਨਾ ਇਹਨਾਂ ਨੂੰ ਉੱਪਰ ਛੱਤ ਤੇ ਗਏ ਸੀ ਕਿਸੇ ਕੰਮ ਲਈ ਤੇ ਸੱਟਾਂ ਵੱਜ ਗਈਆਂ, ਤੇ ਉਹ ਵੀ ਆਪਾਂ ਉਹਦੇ ਬਾਰੇ ਇਹਨਾਂ ਨੂੰ ਪੁੱਛਨੇ ਆ ਤੇ ਕਰਾਨੇ ਆ ਜੀ ਤੁਹਾਡੀ ਆਪਾਂ ਇਹਨਾਂ ਦੇ ਨਾਲ ਗੱਲਬਾਤ। ਤੇ ਸੋਨੀ ਜੀ, ਇਹ ਜਿਹੜੀਆਂ ਤੁਹਾਨੂੰ ਸੱਟਾਂ ਵੱਜੀਆਂ, ਇਹ ਸੱਟਾਂ ਕਿਵੇਂ ਵੱਜੀਆਂ ਜੀ?
ਭਾਜੀ, ਮੈਂ ਨਾ ਸੱਟਾਂ ਕਿੱਦਾਂ ਵੱਜੀਆਂ, ਮੈਂ ਘਰੋਂ ਨਾ ਕੰਮ ਕਰਦੀ ਹੈਗੀ ਚਾਰ ਪੰਜ ਘਰ ਚੋਂ।
ਠੀਕ ਏ।
ਗਰਮੀ ਬਹੁਤ ਜ਼ਿਆਦਾ ਸੀ। ਤੇ ਮੈਂ ਆਪਣੇ ਕਮਰੇ 'ਚ ਗਿਆ, ਜਦੋਂ ਮੈਂ ਪੌੜੀ ਉੱਪਰ ਰਹਿੰਦੇ ਸੀ, ਜਿੱਦਾਂ ਮੈਂ ਇੱਕ ਪੌੜੀ ਚੜ੍ਹ ਕੇ ਉੱਤੇ ਦੂਸਰੇ ਪੌੜੀ 'ਚ ਚੜ੍ਹਨੇ ਲੱਗੀ ਨਾ, ਤੇ ਮੈਨੂੰ ਚੱਕਰ ਜਿਹਾ ਆ ਗਈ, ਮੈਂ ਡਿੱਗ ਪਈ।
ਅੱਛਾ।
ਜਦ ਡਿੱਗ ਪਈ ਤੇ ਮੈਨੂੰ ਕੋਈ ਲੱਭੇ ਵੀ ਨਹੀਂ ਸੀ ਜੇ ਮੈਨੂੰ ਦੇਖਣਾ ਸੀ ਜਾਂ ਕੋਈ ਸੰਭਾਲਣਾ ਸੀ। ਤੇ ਪਤਾ ਨਾ ਮੈਨੂੰ ਕਦੋਂ ਕੁ ਹੋਸ਼ ਆਈ, ਤੇ ਮੈਂ ਫਿਰ ਬਾਅਦ 'ਚ ਜਦੋਂ ਹੋਸ਼ ਆਈ, ਫਿਰ ਮੈਂ ਚੀਕਾਂ ਚੂਕਾਂ ਮਾਰੀ। ਫਿਰ ਮੇਰੇ ਬੱਚੇ ਨੇ ਸਕੂਲੋਂ ਆ ਕੇ, ਤੇ 8, 8.5 ਸਾਲ ਦਾ ਮੁੰਡਾ ਹੈਗਾ, ਉਹਨੂੰ ਕਿੱਥੋਂ ਚੁੱਕ ਹੋਣੀ ਮੈਂ।
ਹਾਂ।
ਉਹਨੇ ਵੀ ਜ਼ਬਰਦਸਤੀ ਬਾਂਹ ਫੜ ਕੇ ਖੀਚ ਤਿਰ ਕੇ ਕਿਸੇ ਤਰ੍ਹਾਂ ਮੈਨੂੰ ਥੱਲੇ ਕੀਤਾ, ਕਈ ਨੂੰ ਸੱਦ ਕੇ ਲਿਆਇਆ, ਫਿਰ ਕਈ ਜਣਾ ਚੁੱਕ ਕੇ ਮੈਨੂੰ ਹਸਪੀਟਲ ਲੈ ਗਈ। ਤੇ ਮੇਰੇ ਘਰ ਵਾਲਾ ਤਾਂ ਲੱਭਿਆ ਹੈ ਨਹੀਂ ਸੀ, ਵਿਚਾਰਾ ਦੂਰ ਕਹੀਂ ਕੰਮ ਕਰ ਰਹੀ ਸੀ।
ਠੀਕ ਏ।
ਕਮਰਾ ਮਾਲਿਕ ਤੱਕ ਖਬਰ ਪਹੁੰਚਾਇਆ, ਕਮਰਾ ਮਾਲਿਕ ਵੀ ਘਰ ਨਹੀਂ ਸੀ, ਉਹ ਗਏ ਸੀ ਕਹੀਂ ਮੱਥਾ ਮੁੱਥਾ ਟੇਕਣ, ਉਹਨੇ ਵੀ ਆਈ। ਬਾਅਦ ਚ ਉਹਨੇ ਵੀ ਮੈਨੂੰ ਇਹ ਨਹੀਂ ਦੱਸਿਆ ਕਿ ਚੱਲ ਸੱਟ ਸੁੱਟ ਲੱਗੀ ਹੈਗਾ ਤਾਂ ਮੈਂ ਕੁਝ ਕਰਾਂ ਕਿ ਜਾਂ ਕੁਝ ਦਿਖਾਵਾਂ ਕਿ ਜਾਂ ਕੁਝ ਵੀ ਰੱਖਾਂ ਕਿ ਸੰਭਾਲਾਂ। ਉਹਨੇ ਵੀ ਬਾਅਦ ਚ ਮੈਨੂੰ ਜਵਾਬ ਦੇਣ ਲੱਗੇ ਕਿ ਤੁਸੀਂ ਹੁਣ ਆਪਣਾ ਜੇ ਇੱਦਾਂ ਕਿ ਹੈਗਾ ਤਾਂ ਤੁਸੀਂ ਆਪਣਾ ਕਮਰੇ ਹੋਰ ਕੋਈ ਦੇਖ ਲਓ।
ਅੱਛਾ, ਅੱਛਾ।
ਮੈਨੂੰ ਕੱਢਣ ਲੱਗੇ, ਕਰ ਦਿੱਤਾ ਕਮਰੇ ਚੋਂ।
ਫਿਰ ਮੈਂ ਕਿਹਾ ਔਖੀ ਸੌਖੀ ਹੋ ਕੇ ਮੈਂ ਫਿਰ ਕੀ ਕਰਾਂ, ਮੈਂ ਕੀ ਕਰਾਂ? ਫਿਰ ਮੈਂ ਦੀਦੀ ਨੂੰ ਦੱਸਿਆ, ਮੈਂ ਫੋਨ ਕੀਤਾ। ਮੈਂ, ਦੀਦੀ, ਕਮਰਾ ਮਾਲਿਕ ਮੈਨੂੰ ਕੱਢ ਦਿੱਤਾ ਹੈਗਾ, ਮੈਂ ਕਿੱਥੋਂ ਜਾਵਾਂ? ਫਿਰ ਦੀਦੀ ਕਹਿੰਦਾ, ਤੂੰ ਕਿੱਥੋਂ ਜਾਗੀ, ਚੱਲ ਜਾ ਆਪਣੇ ਭਰਾ ਕੋਲ। ਮੈਂ ਠੀਕ ਹੈ। ਫਿਰ ਮੈਨੂੰ ਪੈਸੇ ਨਹੀਂ ਸੀ, ਮੈਂ ਦੀਦੀ ਕੋਲ ਉਧਾਰ ਲਿੱਤਾ। ਮੈਂ, ਦੀਦੀ, ਜਦੋਂ ਮੈਂ ਠੀਕ ਹੋ ਜਾਊਂਗੀ ਤੇ ਤੈਨੂੰ ਕੰਮ ਕਰਕੇ ਕਢਾ ਦਾਂਗੇ। ਜੇ ਨਹੀਂ ਠੀਕ ਹੋਗਾ ਤਾਂ ਤੂੰ ਇਹ ਸਮਝ ਲੈ ਕਿਸੇ ਗਰੀਬ ਨੂੰ ਮੈਂ ਦਾਨ ਕੀਤਾ ਹੈਗਾ। ਅੱਛਾ। ਤੇ ਦੀਦੀ ਮੈਨੂੰ 3000 ਰੁਪਇਆ ਦਿੱਤਾ। ਹਾਂ। ਫਿਰ ਮੈਂ ਚੱਲੀ ਕਿਸੇ ਤਰ੍ਹਾਂ ਔਖੀ ਸੌਖੀ ਹੋ ਕੇ ਮੈਂ ਚੱਲੀ ਸੀ ਆਪਣੇ ਭਰਾ ਕੋਲ। ਜੇ ਮੈਂ ਜਾਂਦੇ ਜਾਂਦੇ ਦਿੱਲੀ ਪਹੁੰਚੀ ਹੈਗੀ। ਅੱਛਾ। ਤੋ ਮੈਨੂੰ ਉੱਥੋਂ ਦਿੱਲੀ ਜਾ ਕੇ ਨਾ ਪੈਸਾ ਵੀ ਚੋਰੀ ਹੋ ਗਈ। ਅੱਛਾ। ਕਿ ਮੇਰੇ ਲੱਤ ਬਾਂਹ ਤੋਂ ਕੰਮ ਨਹੀਂ ਕਰ ਰਹੀ। ਮੇਰੇ ਗੋਡੇ 'ਚ, ਮੋਢੇ 'ਚ ਦਰਦ ਹੋ ਰਹੀ ਸੀ। ਮੁੰਡਾ ਮੇਰਾ ਕੋਲ ਸੀ 8, 8.5 ਸਾਲ ਕੇ, ਤਾਂ ਉਹਨੇ ਕਿੰਨਾ ਬੇਚਾਰਾ ਕੀ ਕਰਨਾ ਸੀ। ਬੱਚਾ ਲੋਕ ਸੀ, ਸੋ ਗਈ। ਮੇਰੇ ਦਰਦ ਹੋ ਰਹੀ ਸੀ, ਮੈਂ ਵੀ ਥੋੜੀ ਦਵਾਈ ਦਵਾਈ ਖਾਤੀ ਸੀ, ਥੋੜਾ ਨਸ਼ਾ ਜਿਹਾ ਹੋਇਆ, ਮੈਂ ਸੋ ਗਈ। ਤੋ ਜੀ ਉਹਨਾਂ ਨੇ ਬੈਗ ਪਾੜ ਕੇ ਤੋ ਹਾਂ।
ਅੱਛਾ, ਚੋਰ ਨੇ?
ਚੋਰ ਨੇ ਮੇਰਾ ਇੰਨਾ ਕੁ ਛੋਟੀ ਜਿਹੀ ਬੈਗ ਸੀ, ਉਹ 'ਚ ਪੈਸੇ ਰੱਖੀ ਸੀ। ਉਹਨੂੰ ਵੱਢ ਕੇ ਉਹ 'ਚੋਂ ਪੈਸੇ ਕੱਢ ਲਈ।
ਅੱਛਾ, ਅੱਛਾ।
ਤੇ ਮੇਰੇ ਕੋਲ ਪੈਸਾ ਬਚਿਆ ਨਹੀਂ, ਫਿਰ ਮੈਂ ਜਾਵਾਂ ਕਿੱਥੋਂ? ਹਾਂ। ਫਿਰ ਮੈਂ ਦੀਦੀ ਨੂੰ ਫੋਨ ਕੀਤਾ, ਮੈਂ, ਦੀਦੀ, ਮੇਰੇ ਕੋਲ ਪੈਸਾ ਚੋਰੀ ਹੋ ਗਈ, ਮੈਂ ਹੁਣ ਕੀ ਕਰਾਂ? ਕਹਿੰਦੇ, ਭਰਾ ਨੂੰ ਫੋਨ ਕਰ, ਤੇਰੇ ਚੁੱਕ ਕੇ ਲੈ ਜਾਊਗੀ ਉੱਥੋਂ। ਮੈਂ ਭਰਾ ਨੂੰ ਫੋਨ ਕੀਤਾ ਤੇ ਮੇਰੇ ਭਰਾ ਨੇ ਪਤਾ ਕੀ ਕਹਿੰਦੇ? ਕਹਿੰਦੇ, ਮੈਂ ਨਹੀਂ ਲਿਆਉਂਦੇ ਹੈਗਾ, ਮੇਰੇ ਕੋਲ ਪੈਸਾ ਨਹੀਂ ਹੈਗਾ, ਤੂੰ ਇੱਥੇ ਨਾ ਆਇਆ, ਤੂੰ ਹੋਰ ਕਿੱਥੇ ਚੱਲ ਜਾ। ਮੈਂ ਫਿਰ ਕਿੱਥੇ ਜਾਵਾਂ? ਫਿਰ ਮੈਂ ਦੀਦੀ ਨੂੰ ਫੋਨ ਕੀਤਾ, ਮੈਂ, ਦੀਦੀ, ਮੇਰੇ ਭਰਾ ਜਵਾਬ ਦੇ ਰਹੀ, ਮੈਂ ਕਿੱਥੇ ਜਾਊਂਗੀ? ਮੈਂ ਮਰ ਜਾਊਂਗੀ, ਮੇਰੇ ਬੱਚੇ 8 ਸਾਲ ਕੇ, ਮੇਰੇ ਬੱਚੇ ਰੁਲ ਜਾਏਗੀ, ਤੂੰ ਮੈਨੂੰ ਕਿਸੇ ਤਰ੍ਹਾਂ ਲੈ ਜਾ। ਫਿਰ ਦੀਦੀ ਨੇ ਮੈਨੂੰ ਕਹਿੰਦਾ, ਚੱਲ ਠੀਕ ਹੈ, ਮੈਂ ਦੇਖਤਾ ਹੂੰ, ਤੇਰੇ ਭਰਾ ਨੂੰ ਭੇਜ ਦਿੱਤਾ ਹੂੰ, ਲੈ ਆਊਗਾ ਤੈਨੂੰ ਜੀ। ਤੇਰਾ ਭਰਾ ਕੀ ਕਹਿੰਦਾ? ਮੈਂ, ਭਰਾ ਮੇਰਾ ਜਵਾਬ ਦੇ ਰਹੀ, ਮੈਂ ਹੁਣ ਕਿੱਥੇ, ਮੈਨੂੰ ਕੋਈ ਵੀ ਨਹੀਂ ਹੈਗਾ, ਨਾ ਮਾਂ ਨਾ ਪਿਓ, ਨਾ ਕੋਈ ਵੀ ਹੈਗੀ, ਮੇਰੇ ਘਰ ਵਾਲਾ ਵੀ ਨਹੀਂ ਲੱਭਿਆ ਹੈਗਾ ਜੀ, ਮੈਨੂੰ ਚੁੱਕ ਕੇ ਲੈ ਜਾਏਗੀ ਕਹੀਂ ਦੂਰ
ਨਾ ਘਰ ਵਾਲਾ ਕਿੱਥੇ ਸੀ?
ਘਰ ਵਾਲਾ ਜੀ ਬਹੁਤ ਦੂਰ ਕੰਮ ਕਰ ਰਹੀ ਹੈਗਾ ਕਹੀਂ।
ਅੱਛਾ, ਅੱਛਾ, ਵੀ ਉਹ ਦੂਰ ਕਰਕੇ ਫਿਰ ਉੱਥੋਂ ਮਤਲਬ ਵੀ ਆਇਆ ਨਹੀਂ ਗਿਆ ਉਹਦੇ ਕੋਲ।
ਹਾਂ, ਆਇਆ ਨਹੀਂ ਗਿਆ।
ਆ ਵੀ ਜੇ ਫਿਰ ਉਹ ਤੈਨੂੰ ਸਾਂਭਦਾ, ਫਿਰ ਕੰਮ ਛੱਡਣਾ ਪੈਣਾ ਸੀ ਤੇ ਫਿਰ ਤੁਹਾਡੇ ਘਰ ਦਾ ਗੁਜ਼ਾਰਾ ਔਖਾ ਹੋ ਜਾਣਾ ਸੀ।
ਹਾਂ। ਫਿਰ ਦੀਦੀ ਨੇ ਮੈਨੂੰ ਕਿਸੇ ਤਰ੍ਹਾਂ ਪਤਾ ਨਾ ਆਪਣੇ ਭਰਾ ਨੂੰ ਫੋਨ ਕੀਤਾ ਕਿ ਕਿਹਨੂੰ ਫੋਨ ਕੀਤਾ, ਫਿਰ ਉਹਦੇ ਭਰਾ ਜਾ ਕੇ ਮੈਨੂੰ ਗੱਡੀ ਵਿੱਚ ਬਿਠਾ ਕੇ ਲੈ ਆਇਆ।
ਅੱਛਾ, ਅੱਛਾ।
ਹਾਂ, ਦਿੱਲੀ ਸੇ।
ਠੀਕ ਹੈ।
ਫਿਰ ਜਿੰਨੇ ਦਿਨ ਹੁਣ 10-12 ਦਿਨ ਹੋ ਗਿਆ ਮੈਨੂੰ ਜੀ। ਅੱਛਾ। ਦੀਦੀ ਮੈਨੂੰ ਰੋਟੀ ਪਾਣੀ ਚਾਹ ਤਿੰਨੋਂ ਟਾਈਮ ਕੇ ਦਿੰਦੇ ਹੈਗਾ, ਦੀਦੀ ਨੇ ਮੈਨੂੰ ਇਲਾਜ ਕਰਾਂਦੀ ਹੈਗੀ।
ਅੱਛਾ, ਵੀ ਮਤਲਬ ਇਹਨੇ ਭੈਣ ਨੇ ਹੀ ਸਾਂਭਿਆ ਤੁਹਾਨੂੰ ਹੁਣ?
ਹਾਂ।
ਠੀਕ ਹੈ। ਤੇ
ਮੈਂ ਫਿਰ ਘਰ 'ਚ ਕੰਮ ਕਰਤੀ ਸੀ ਪਹਿਲੇ। ਹਾਂ। ਜਿਸ ਦਿਨ ਸੇ ਸੱਟ ਲੱਗੀ, ਮੈਂ ਉਸ ਦਿਨ ਸੇ ਕੰਮ ਨਹੀਂ ਕਰਤੀ ਹੈਗਾ, ਫਿਰ ਵੀ ਵਿਚਾਰੀ ਮੈਨੂੰ ਬਹੁਤ ਹੈਲਪ ਕੀਤਾ ਹੈਗਾ, ਏਦਾਂ ਗੱਲ ਨਹੀਂ ਹੈਗਾ। ਹਾਂ। ਰੋਟੀ ਪਾਣੀ ਜੋ ਵੀ ਹੁੰਦਾ ਹੈਗਾ, ਸਾਰੇ ਮੈਨੂੰ ਦਿੰਦੇ ਹੈਗਾ ਜੀ।
ਠੀਕ ਹੈ।
ਹਾਂ। ਦਵਾਈ ਵਿੱਚ ਜੋ ਵੀ ਪੈਸਾ ਲੱਗਿਆ ਹੈਗਾ, ਇਹਨੇ ਲਾਈ ਜਾਂਦਾ। ਮੈਨੂੰ ਕੋਈ ਜਿੱਥੇ ਮੈਨੂੰ ਦਿਲ ਹੁੰਦਾ, ਮੈਂ ਦੀਦੀ ਇੱਥੋਂ ਜਾਵਾਂ, ਉੱਥੋਂ ਤੱਕ ਮੈਨੂੰ ਜਾਂਦੇ, ਮੈਨੂੰ ਕੋਈ ਮੁਸੀਬਤ ਵੀ ਪੈਂਦੀ ਤਾਂ ਵੀ ਖੜੀ ਹੁੰਦੇ ਖਰੇ ਪੈਰ 'ਚੋਂ।
ਅੱਛਾ, ਤੁਹਾਨੂੰ ਭੈਣ ਹੋਰਾਂ ਨੇ ਸੰਭਾਲਿਆ ਹੈ?
ਹਾਂ, ਭੈਣ ਮੈਨੂੰ ਦੀਦੀ ਨੇ ਸੰਭਾਲਿਆ। ਜਿਹੜੇ ਮੇਰੇ ਆਪਣਾ ਭਰਾ ਭੈਣ ਮੈਨੂੰ ਕਹਿੰਦੇ ਹੈਗਾ, ਮਾਮਾ ਕੇ ਮੁੰਡਾ ਹੀ ਆ ਉਹ, ਉਹ ਤਾਂ ਮੇਰੇ ਸੱਕੀ ਬਣੀ ਨਹੀਂ ਕੋਈ ਵੀ। ਹਾਂ। ਇਹ ਤੇ ਮੈਨੂੰ ਆਪਣਾ ਭੈਣ ਭਰਾ ਮਗਰ ਸਮਝਿਆ ਹੈਗਾ, ਜਿੱਦਾਂ ਆਪਣਾ ਸੱਕੀ ਹੁੰਦੇ ਹੈਗਾ, ਜਿੱਦਾਂ ਕਿ ਉਸ ਤਰ੍ਹਾਂ ਮੈਨੂੰ ਹੋਇਆ।
ਠੀਕ ਹੈ, ਠੀਕ ਹੈ।
ਤਾਂ ਕਰਕੇ ਮੈਂ ਪੰਜਾਬ ਕੇ ਸਿਫਤਾਂ ਕਰਦੀ। ਗੱਲ ਜੀ ਉਹਦਾ ਨਹੀਂ ਹੈਗਾ, ਸਭ ਆਦਮੀ ਇੱਕ ਤਰ੍ਹਾਂ ਕੇ ਨਹੀਂ ਹੁੰਦਾ। ਹਾਂ, ਤੇ ਨਾ ਹੱਥ 'ਚ ਉਂਗਲ ਇੱਕ ਤਰ੍ਹਾਂ ਕੇ ਹੈਗਾ, ਨਾ ਦੁਨੀਆ ਇੱਕ ਤਰ੍ਹਾਂ ਕੇ ਹੈਗਾ।
ਠੀਕ ਹੈ। ਤੇ ਤੁਹਾਨੂੰ ਇੱਥੇ ਸੋਨੀ ਪੰਜਾਬ ਚ ਆਇਆਂ ਨੂੰ ਕਿੰਨਾ ਟਾਈਮ ਹੋ ਗਿਆ ਹੈ?
ਬਹੁਤ ਛੋਟੀ ਸੀ ਰਹਿੰਦਾ ਹੈਗਾ, ਮੈਨੂੰ ਇੰਨਾ ਚੇਤਾ ਵੀ ਨਹੀਂ ਹੈਗਾ ਕਿ ਮੈਂ ਕਦੋਂ ਸੇ ਪੰਜਾਬ 'ਚ ਹੈਗਾ, ਪਰ ਮੈਂ ਇੱਥੋਂ ਪਾਲਿਆ, ਇੱਥੋਂ ਜੰਮਿਆ ਹੈਗਾ, ਇੰਨਾ ਮੈਨੂੰ ਪਤਾ ਹੈਗਾ। ਇੱਥੋਂ ਮੈਂ ਸੁੱਖ ਪਾਈ ਹੈਗਾ, ਇੱਥੋਂ ਦੁੱਖ ਵੀ ਪਾਈ, ਇੱਥੋਂ ਸੁੱਖ ਵੀ ਪਾਈ ਹੈਗਾ। ਇਹ ਤਾਂ ਰੱਬ ਕੀ ਕੁਦਰਤੀ ਹੈਗੀ।
ਠੀਕ ਹੈ। ਅੱਛਾ, ਇੱਥੇ ਜਿਵੇਂ ਮਤਲਬ ਤੁਸੀਂ ਪੰਜਾਬ ਦੇ ਵਿੱਚ ਆਏ ਤੇ ਇੱਥੇ ਕਿਹਦੇ ਕੋਲ ਆਏ ਸੀ?
ਮੇਰੇ ਮਾਮਾ ਰਹਿੰਦਾ ਸੀ, ਛੋਟੀ ਜਿਹੀ ਸੀ ਉਦੋਂ, ਮੈਨੂੰ 6 ਮਹੀਨੇ 7 ਮਹੀਨਾ ਕੀ ਸੀ ਉਦੋਂ ਮੇਰੇ ਮਾਮਾ ਲੈ ਕੇ ਆਏ ਸੀ।
ਅੱਛਾ, 6-7 ਮਹੀਨਿਆਂ ਦੀ ਨੂੰ ਮਤਲਬ ਮਾਮਾ ਲੈ ਆਇਆ ਸੀ ਵੀ ਜਾਣੀ ਕਿ ਮਾਂ ਪਿਓ ਮਰ ਗਿਆ ਸੀ?
ਮੈਂ ਦੇਖਿਆ ਨਹੀਂ ਮਾਂ ਪਿਓ ਕਦੋਂ ਕੇ ਮਰੀ ਹੈਗਾ, ਕਦੋਂ ਕੇ ਜਿੰਦਾ ਹੋਇਆ, ਮੈਂ ਇਹ ਨਹੀਂ ਦੇਖਿਆ ਹਜੇ ਤੱਕ ਜੀ।
ਅੱਛਾ, ਕਿੰਨੇ ਭੈਣ ਭਰਾ ਹੋ ਤੁਸੀਂ?
ਮੇਰੇ ਨਾ ਕੋਈ ਭਰਾ ਹੈਗਾ ਤੇ ਨਾ ਕੋਈ ਭੈਣ ਹੈਗਾ।
ਅੱਛਾ, ਇਕੱਲੇ ਹੀ ਹੋ ਤੁਸੀਂ?
ਹਾਂ, ਮੈਂ ਇਕੱਲੇ ਹੈਗਾ ਤੇ ਮੇਰਾ ਮਾਮਾ ਕੇ ਮੁੰਡਾ ਜੀ ਹੈਗਾ।
ਅੱਛਾ, ਮਾਮੇ ਦਾ ਮੁੰਡਾ ਹੈ ਜਿਹੜਾ ਮਤਲਬ ਵੀ ਉਹ ਹੈਗਾ ਹੈ?
ਹਾਂ, ਚਾਰ ਮੁੰਡੇ ਹੈਗਾ ਮੇਰੇ ਮਾਮੇ ਨੂੰ।
ਅੱਛਾ, ਹੋਰ ਕੋਈ ਮਾਸੀ, ਕੋਈ ਹੋਰ? ਨਾ। ਮਤਲਬ ਕੋਈ ਨਹੀਂ, ਕੋਈ ਚਾਚਾ ਤਾਇਆ ਹੈ?
ਨਾ।
ਠੀਕ ਹੈ, ਠੀਕ ਹੈ।
ਮੇਰੇ ਪਿਓ ਇਕੱਲੇ ਹੀ ਸੀ।
ਅੱਛਾ, ਅੱਛਾ, ਪਿਓ ਇਕੱਲਾ ਹੀ ਸੀ।
ਹਾਂ, ਪਿਓ ਨੂੰ ਮੈਨੂੰ 8 ਸਾਲ ਹੋ ਗਿਆ ਪੂਰਾ ਹੁੰਦੇ ਹੋਏ।
ਠੀਕ ਹੈ।
ਹਾਂ, ਤੇ ਮੇਰੇ ਪਿਓ ਵੀ ਰਹਿੰਦੇ ਸੀ ਮੇਰੇ ਮਾਮੇ ਨਾਲ।
ਅੱਛਾ।
ਮੇਰੇ ਪਿਓ ਵੀ ਰਹਿੰਦੇ ਸੀ, ਮਾਮੇ ਕੇ ਘਰੇ ਰਹਿੰਦੇ ਸੀ।
ਅੱਛਾ, ਜਿਵੇਂ ਹੁਣ ਤੁਹਾਨੂੰ ਮਤਲਬ ਲਾ ਲਓ ਵੀ ਤੁਸੀਂ ਦੱਸਦੇ ਹੋ, ਹੁਣ ਉਮਰ ਤੁਹਾਡੀ ਕਿੰਨੀ ਹੈ? 35-36 ਸਾਲ ਹੋਣੀ ਹੈ।
ਹਾਂ ਜੀ।
ਤੇ ਫਿਰ ਇਸ ਹਿਸਾਬ ਨਾਲ ਤਾਂ ਤੁਹਾਨੂੰ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਮੈਂ ਜਨਮ ਵੀ ਜਿਵੇਂ ਜਾਣੀ ਕਿ ਮੈਂ ਛੋਟੀ ਜਿਹੀ ਹੁੰਦੀ ਲਾ ਲਓ ਵੀ ਜਨਮ
ਹਾਂ, 5-6 ਮਹੀਨਾ ਸੀ ਉਦੋਂ ਮੇਰੇ ਮਾਮਾ ਚੁੱਕ ਕੇ ਲਿਆਇਆ ਪੰਜਾਬ ਚੋਂ।
ਅੱਛਾ, ਵੀ 5-6 ਮਹੀਨਿਆਂ ਦੀ ਨੂੰ ਮਤਲਬ ਜੇ ਮਾਂ ਪਿਓ ਮਰ ਗਿਆ ਤੇ ਮਤਲਬ ਜਿਹੜਾ ਤੁਹਾਡਾ ਮਾਮਾ ਹੈ ਉਹ ਇੱਥੇ ਪੰਜਾਬ 'ਚ ਲੈ ਆਇਆ ਸੀ, ਹੈਂ?
ਹਾਂ, ਇੱਥੋਂ ਪਾਲ ਕੇ ਇੱਥੋਂ ਸ਼ਾਦੀ ਵਿਵਾਹ ਕੀਤਾ ਹੈਗਾ ਮੇਰਾ।
ਅੱਛਾ, ਜਾਣੀ ਕਿ ਜਿਹੜਾ ਤੁਹਾਡਾ ਮਤਲਬ ਇੱਥੇ ਪਾਲਣ ਪੋਸ਼ਣ ਕੀਤਾ ਮਾਮੇ ਨੇ ਤੇ ਫਿਰ ਇੱਥੇ ਮਾਮੇ ਨੇ ਹੀ ਵਿਆਹ ਕੀਤਾ ਤੁਹਾਡਾ।
ਹਾਂ, ਗੱਲ ਐਸਾ ਹੈ ਨਾ ਕਿ ਮੈਂ ਇੱਥੋਂ ਪਾਲਿਆ ਹੈਗਾ, ਇੱਥੇ ਸੁੱਕ ਕੇ ਰੋਟੀ ਪਾਈ ਹੈਗਾ ਔਰ ਪਾਈ ਜਾਂਦੇ ਹੈਗਾ। ਇਹ ਧਰਤੀ ਐਸਾ ਹੈ ਨਾ ਕਿ ਇੱਥੋਂ ਜਿਹੜੇ ਕੋਈ ਕਮਾਈ ਕਰਕੇ ਖਾਓਗਾ तो ਸੁੱਖ ਕੇ ਦੁਨੀਆ ਪਾਓਗਾ। ਜੇ ਨਹੀਂ ਸੁੱਖ ਕਮਾਈ ਨਹੀਂ ਕਰੋਗਾ ਤਾਂ ਕਿੱਥੇ ਵੀ ਸੁੱਖ ਨਹੀਂ ਮਿਲੂਗਾ।
ਬਿਲਕੁਲ।
ਠੀਕ ਹੈ? ਇਹ ਝੂਠੀ ਗੱਲ ਨਹੀਂ ਹੈਗਾ, ਇਹ ਸੱਚ ਗੱਲ ਮੈਂ ਤੈਨੂੰ ਦੱਸ ਰਹਾ ਹੂੰ। ਇੱਥੇ ਤਾਂ ਲੋਕੋ ਨਾ ਖਾਲੀ ਹੱਥ ਵੀ ਛਿੱਟਾ ਮਾਰ ਦੇਵੇ ਨਾ, ਤਾਂ ਵੀ ਇੱਥੇ ਫਸਲ ਹੁੰਦੇ ਹੈਗਾ। ਹਾਂ। ਕਈ ਲੋਕ ਆਪਕੇ ਸਾਹਮਣੇ ਬੋਰਾ ਝੋਲਾ ਲੈ ਕੇ ਪੈਲੀ 'ਚ ਵੀ ਛਿੱਟਾ ਵੀ ਚੁੱਕ ਕੇ ਲਿਆਉਂਦੇ, ਕਈ ਕੁਝ ਕਰਕੇ ਖਾਂਦੇ, ਕਈ ਝਾੜੂ ਪੋਚਾ ਕਰਕੇ ਖਾਂਦੇ, ਕਈ ਫੈਕਟਰੀ 'ਚ, ਕਈ ਕੁਝ ਕਰਕੇ ਖਾਂਦੇ ਹੈਗਾ। ਹਾਂ? ਜੋ ਆਪਾਂ ਕੰਮ ਨਹੀਂ ਕਰੀਏ ਤਾਂ ਰੋਟੀ ਕਿੱਥੋਂ ਮਿਲੇਗਾ?
ਬਿਲਕੁਲ ਜੀ, ਬਿਲਕੁਲ।
ਪਰ ਸਾਡੇ ਬਿਹਾਰ 'ਚੋਂ ਤਾਂ ਗੱਲ ਇਹ ਹੈਗਾ ਕਿ ਸਾਡੇ ਉੱਥੇ ਗਰੀਬੀ ਇਲਾਕਾ ਬਹੁਤ ਜ਼ਿਆਦੇ ਨੇ। ਹਾਂ। ਇੱਥੇ ਜੱਟ ਜ਼ਿਮੀਂਦਾਰ ਹੈਗਾ ਤੇ ਸਾਰੇ ਕੰਮ ਮਿਲ ਜਾਂਦੇ ਹੈਗਾ। ਸਾਡੇ ਬਿਹਾਰ 'ਚ ਪਾਣੀ ਬਾਰ-ਬਾਰ ਆਉਂਦਾ ਹੈਗਾ, ਬਾਰ ਕੇ ਏਰੀਆ ਹੈਗਾ। ਹਾਂ। ਤਾਂ ਕਰਕੇ ਉੱਥੋਂ ਨਾ ਸਾਡੇ ਉੱਥੇ ਨਹੀਂ ਇੰਨਾ ਕੰਮ ਹੁੰਦੇ ਹੈਗਾ। ਆਪਾਂ ਝੂਠੀ ਕਦੋਂ ਕਹੀਏ ਬਿਹਾਰ ਨੂੰ ਸਾਡੇ ਬਾਰੇ ਕੀ ਮਾੜਾ ਨਹੀਂ ਹੈਗਾ, ਨਾ ਸਾਡੇ ਵਾਸਤੇ ਪੰਜਾਬ ਕੋਈ ਮਾੜਾ ਹੈਗਾ। ਮੈਨੂੰ ਪੰਜਾਬ ਔਰ ਬਿਹਾਰ 'ਚ ਕੋਈ ਫਰਕ ਨਹੀਂ ਪੈਂਦਾ ਹੈਗਾ। ਗੱਲ ਸੁਣੋ, ਗੱਲ ਐਸਾ ਹੈ ਨਾ ਕਿ ਸਾਡਾ ਉੱਥੋਂ ਰੋਡ ਜਾਂਦੇ ਹੈਗਾ, ਪਾਣੀ ਬਾਰ ਬਾਰ ਆਂਦੇ ਹੈਗਾ, ਸਾਡੇ ਉੱਥੇ ਫਸਲ ਨਹੀਂ ਹੁੰਦੇ ਹੈਗਾ। ਤਾਂ ਕਰਕੇ ਜੇ ਪਾਣੀ ਚੜ੍ਹ ਜਾਂਦੇ 30 ਫੁੱਟ, 50 ਫੁੱਟ, ਤਾਂ ਉੱਥੋਂ ਕਿੱਥੋਂ ਲੋਕਾਂ ਨੂੰ ਰਹਿਣਗਾ, ਕਿੱਥੋਂ ਖਾਓਗਾ, ਕਿੱਥੋਂ ਉਪਜਾਊਗਾ?
ਬਿਲਕੁਲ।
ਪੰਜਾਬ 'ਚ ਤਾਂ ਪਾਣੀ ਨਹੀਂ ਚੜ੍ਹਦੀ ਹੈਗਾ ਇੰਨਾ। ਹਾਂ। ਤੇ ਮਾੜਾ ਮੋਟਾ ਆਉਂਦੇ ਹੈਗਾ ਤੇ ਫਿਰ ਵੀ ਫਸਲ ਫੁਸਲ ਹੁੰਦੇ ਤੇ ਲੋਕ ਆਪਣਾ ਕੰਮ ਧੰਦਾ ਕਰਕੇ ਖਾਣ ਵਾਲਾ ਹੋਵੇ ਤਾਂ ਆਪਣਾ ਜ਼ਿੰਦਗੀ ਪਾਲ ਲੈਂਦੇ ਹੈਗਾ। ਮੈਂ ਤਾਂ ਇੱਕ ਬਚਪਨ ਸੇ ਇੱਥੇ ਰਿਹਾ, ਮੈਨੂੰ ਕਦੀ ਕੋਈ ਦੁੱਖ ਹੀ ਨਹੀਂ ਹੋਇਆ। ਲੋਕੋ ਕਹਿੰਦੇ ਸੀ ਨਾ ਪੁਰਾਣੇ ਜ਼ਮਾਨੇ 'ਚ ਕਿ ਸੋਨੇ ਕੇ ਚਿੜੀਆਂ ਜਿਹੜੇ ਹੈਗਾ ਪੁਰਾਣੇ ਜ਼ਮਾਨੇ ਦਾ।
ਠੀਕ ਹੈ।
ਸੋਨੇ ਕਾ ਚਿੜੀ।
ਹਾਂ, ਵੀ ਜਾਣੀ ਕਿ ਪੰਜਾਬ ਸੋਨੇ ਦੀ ਚਿੜੀ।
ਹਾਂ, ਪੰਜਾਬ ਸੋਨੇ ਕੇ ਚਿੜੀ ਕਹਿੰਦੇ ਸੀ ਪੁਰਾਣੇ ਜ਼ਮਾਨੇ ਤੋਂ। ਹਾਂ। ਇਹ ਝੂਠੀ ਗੱਲ ਨਹੀਂ ਹੈਗਾ, ਇਹ ਸੱਚ ਗੱਲ ਹੈਗਾ।
ਠੀਕ ਹੈ।
ਇਹ ਸਮਝਣੇ ਵਾਲਾ ਨੂੰ ਸਮਝ ਸਕੇ। ਹਾਂ। ਜਿਹੜੇ ਨਹੀਂ ਕੋਈ ਸਮਝਤੇ, ਉਹਦਾ ਗਲਤੀ ਹੈਗਾ। ਅਸੀਂ ਤਾਂ ਸਮਝ ਚੁੱਕੇ ਹੈਗਾ। ਹਾਂ। ਅਸੀਂ ਕਿਉਂ ਸਮਝੇ ਹੈਗਾ? ਸਾਨੂੰ ਇੱਥੇ ਸੁੱਕ ਕੇ ਰੋਟੀ ਸਭ ਦਿਨ ਕਮਾ ਕਰਕੇ ਖਾਤੀ ਹੈਗੀ ਔਰ ਖਾਤੇ ਰਹਾਂਗੇ।
ਠੀਕ ਹੈ।
ਹਾਂ ਜੀ, ਗੱਲ ਐਸਾ ਹੈਗਾ ਕਿ ਦੁੱਖ ਸੁੱਖ ਤਾਂ ਸਾਰੇ ਦੁਨੀਆ ਹੁੰਦੇ ਹੈਗਾ। ਹਾਂ। ਜਿਹਨੂੰ ਨਹੀਂ ਸਮਝਿਆ ਹੈਗਾ ਸੋਨੇ ਕੀ ਚਿੜੀ ਕਿਸ ਤਰ੍ਹਾਂ ਕੇ ਹੁੰਦੇ ਹੈਗਾ, ਤਾਂ ਉਹਨੂੰ ਕੋਈ ਬਾਤ ਨਾ।
ਹਾਂ, ਵੀ ਜਾਣੀ ਕਿ ਤੁਹਾਡੇ ਕਹਿਣ ਦਾ ਇਹ ਮਤਲਬ ਹੈ ਵੀ ਜਿਵੇਂ ਵੀ ਉਹ ਪੁਰਾਣੇ ਟਾਈਮਾਂ ਦੀਆਂ ਗੱਲਾਂ ਨੇ ਵੀ ਹਾਂ ਵੀ ਜਿਹੜਾ ਪੰਜਾਬ ਹੈ ਵੀ ਇਹ ਸੋਨੇ ਦੀ ਚਿੜੀ ਹੈ, ਪਰ ਸਮਝਣ ਵਾਲਾ ਇਹ ਗੱਲ ਨੂੰ ਸਮਝ ਸਕਦਾ ਹੈ, ਜਿਹੜਾ ਨਹੀਂ ਸਮਝਦਾ ਵੀ ਉੱਥੇ ਜਿਹੜੇ ਇੱਥੋਂ ਦੇ ਰਹਿੰਦੇ ਹੋਏ ਵੀ ਬਾਹਰ ਜਾ ਜਾ ਕੇ ਇਹਨੂੰ ਛੱਡ ਕੇ ਚਲੇ ਜਾਂਦੇ ਨੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜਾ ਪੰਜਾਬ ਹੈ ਵਾਕਈ ਹੀ ਇਹ ਸੋਨੇ ਦੀ ਚਿੜੀ ਹੈ।
ਹਾਂ ਜੀ, ਇਹ ਤਾਂ ਬਾਬਾ ਨਾਨਕਾ ਕੇ ਖੁਸ਼ੀ ਹੈਗਾ ਕਿ ਰੋਟੀ ਸਾਨੂੰ ਇੱਥੋਂ ਹੀ ਮਿਲਤੀ ਹੈਗੀ।
ਸਹੀ ਗੱਲ ਹੈ।
ਠੀਕ ਨਾ?
ਹਾਂ।
ਕਹਿੰਦਾ ਜੇ ਨਾ ਕਿਸੇ ਨੂੰ, ਬਾਬਾ ਨਾਨਕਾ ਨੇ ਕਿਸੇ ਨੂੰ ਭੁੱਖੇ ਸਵਾਇਆ ਹੈਗਾ, ਨਾ ਸਵਾਣ ਦਊਗਾ।
ਸਹੀ ਗੱਲ ਹੈ।
ਸਾਰੇ ਨੂੰ ਰੋਟੀ ਦਿੱਤਾ ਹੈਗਾ, ਮਾੜੇ ਨੂੰ, ਚੰਗੇ ਨੂੰ, ਹਾਂ, ਸਭ ਨੂੰ ਰੋਟੀ ਦਿੱਤਾ ਹੈਗਾ। ਦੇਖੋ ਜੀ, ਜਿੱਦਾਂ ਬਾਬਾ ਨਾਨਕ ਨੇ ਕਹਿੰਦਾ ਸੀ ਕਿ ਹੱਕ ਹਲਾਲ ਕੇ ਰੋਟੀ ਖਾਓ ਔਰ ਗਲਤ ਔਰ ਚੋਰੀ, ਇਹ ਬਹੁਤ ਗਲਤ ਚੀਜ਼ ਹੁੰਦੇ ਹੈਗਾ, ਇਹ ਚੀਜ਼ ਨਾ ਕਰੋ। ਠੀਕ ਹੈ ਨਾ ਜੀ? ਪਰ ਗੱਲ ਐਸਾ ਹੈ ਨਾ ਕਿ ਮੈਂ ਤੇ ਸਾਰੇ ਨੂੰ ਇਹ ਕਹਿੰਦੇ ਹੈਗਾ ਕਿ ਰੋਟੀ ਮਜ਼ਦੂਰੀ ਕਰਕੇ ਖਾਓ, ਗਲਤ ਰਸਤਾ ਨਾ ਜਾਓ, ਆਪਣੇ ਬੱਚੇ ਨੂੰ ਵੀ ਸਿੱਖਿਆ ਪਾਓ, ਆਪਣਾ ਖੁਦ ਕੇ ਸਿੱਖਿਆ ਲਓ, ਠੀਕ ਹੈ? ਇਹ ਗਲਤ ਕੰਮ ਹੁੰਦੇ ਹੈਗਾ। ਜਬ ਬਾਬਾ ਗੁਰੂ ਨਾਨਕ ਨੇ ਸਮਝਾਇਆ ਹੈਗਾ ਕਿ ਰੋਟੀ ਦਿੱਤਾ ਹੈਗਾ ਸਭ ਨੂੰ, ਗੁਰੂ ਨਾਨਕ ਨੇ ਸਾਰੇ ਨੂੰ ਰੋਟੀ ਦਿੱਤਾ ਹੈਗਾ ਕਿ ਨਹੀਂ? ਹੱਕ ਕੇ ਰੋਟੀ ਖਵਾਇਆ ਕਿ ਨਹੀਂ ਖਵਾਇਆ?
ਬਿਲਕੁਲ ਜੀ।
तो मैं अपना हाथों नहीं बना के खा सकती हक के रोटी?
ਹਾਂ।
ਜੇ ਗੁਰੂ ਨੇ ਦਿੱਤਾ ਹੈਗਾ ਹੱਕ ਕੇ ਰੋਟੀ ਬਣਾ ਕੇ ਸਾਰੇ ਨੂੰ ਖਵਾਇਆ, ਤੇ ਇਨਸਾਨ ਨੂੰ ਕੀ ਹੋਇਆ? ਇੰਨਾ ਵਧੀਆ ਵਧੀਆ ਸਰੀਰ ਚ ਲਿਆ ਕੇ ਜੇ ਕਈ ਮੰਗਤੀ ਫਿਰਤੀ ਹੈਗਾ, ਕਈ ਕੁਝ ਕਰਤੀ ਹੈਗਾ, ਚੋਰੀ ਕਰਤੀ, ਕਈ ਕੁਝ ਕਰਤੀ ਹੈਗਾ, ਹੱਥ ਪੈਰ ਰਹਤੇ ਹੋਏ, ਇਹ ਗਲਤ ਕੰਮ ਹੈਗਾ ਕਿ ਨਹੀਂ?
ਬਿਲਕੁਲ ਜੀ।
ਫਿਰ ਉਹਨੂੰ ਵਰਤ ਕੇ ਖਾਓ ਨਾ। ਹਾਂ। ਆਪਣਾ ਮਿਹਨਤ ਕੇ ਰੋਟੀ।
ਖਾਓ।
ਬਿਲਕੁਲ। ਤੇ ਜਿਵੇਂ ਹੁਣ ਸੋਨੀ ਜੀ, ਸਾਡੇ ਇੱਥੇ ਪੰਜਾਬ ਦੇ ਵਿੱਚ ਵੀ ਜਿਹੜੀ ਨਵੀਂ ਨੌਜਵਾਨੀ ਹੈ, ਜ਼ਿਆਦਾਤਰ ਵੀ ਕੁੜੀਆਂ ਮੁੰਡੇ ਵੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ, ਜਿਵੇਂ ਜ਼ਿਆਦਾਤਰ ਪਲੱਸ 2 ਕਰਨ ਤੋਂ ਬਾਅਦ ਤੇ ਆਹ ਆਈਲੈਟਸ ਦਾ ਕੋਰਸ ਕਰਕੇ ਬਾਹਰ ਜਾਈ ਜਾਂਦੇ ਨੇ, ਜਾਣੀ ਕਿ ਇੱਧਰੋਂ ਆਪਣਾ ਘਰ ਬਾਰ ਛੱਡ ਕੇ ਤੇ ਇੰਨੇ ਇੰਨੇ ਪੈਸੇ ਲਾ ਕੇ, ਲੱਖਾਂ ਰੁਪਈਆ ਲਾ ਕੇ ਬਾਹਰ ਜਾ ਰਹੇ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਉਹਦੇ ਲਈ ਤੇ ਇਹੋ ਕਹੂੰਗੀ ਕਿ ਜਿਹੜੇ ਕੋਈ 20 ਲੱਖ, 25 ਲੱਖ ਰੁਪਇਆ ਲਾ ਕੇ ਬਾਹਰ ਜਾਂਦੇ ਹੈਗਾ, ਪਲਾਟ ਹੈਗਾ, ਥਾਂ ਹੈਗਾ, ਘਰ ਬਣਾਈ ਹੈਗਾ, ਹਰ ਚੀਜ਼ ਬਣਾਈ ਹੈਗਾ, ਉਹਨੂੰ ਛੱਡ ਕੇ ਉੱਥੋਂ ਜਿਹੜੇ ਬਾਹਰ ਜਾਂਦੇ ਹੈਗਾ, ਉਹਨੂੰ ਕਿਹੜਾ ਉੱਥੋਂ ਕੋਈ ਫ੍ਰੀ ਕੇ ਪੈਸਾ ਮਿਲ ਜਾਂਦੇ ਹੈਗਾ ਕਿ ਜਾਂ ਫ੍ਰੀ ਕੇ ਰੋਟੀ ਮਿਲਦੇ ਹੈਗਾ?
ਹਾਂ।
ਉੱਥੇ ਵੀ ਤਾਂ ਹੱਥ ਪੈਰ ਚਲਾ ਕੇ ਖਾਂਦੇ ਹੈਗਾ।
ਹਾਂ, ਵੀ ਜਾਣੀ ਕਿ ਕੰਮ ਕਰਨਾ ਹੀ ਪੈਂਦਾ ਹੈ।
तो वही ਕੰਮ ਇੱਥੇ ਕਰਕੇ ਖਾਓਗੇ ਤਾਂ ਆਪਣਾ ਪੰਜਾਬ ਔਰ ਆਪਣਾ ਦੇਸ਼ ਕਿਉਂ ਛੱਡਾਂਗੇ?
ਹਾਂ।
ਮੈਨੂੰ ਲੋਕੋ ਕਹਿੰਦੇ ਨੇ ਕਿ ਇਹ ਝੂਠ ਗੱਲ ਹੈਗਾ, ਬਣਾਈ ਗਿਆ ਹੈਗਾ, ਇਹਨੂੰ ਸਿਖਾਇਆ ਗਿਆ ਹੈਗਾ। ਨਾ ਤਾਂ ਮੈਨੂੰ ਕੋਈ ਚੀਜ਼ ਸਿਖਾਇਆ ਹੈਗਾ, ਨਾ ਤਾਂ ਮੈਂ ਕੋਈ ਝੂਠ ਬੋਲਦੀ।
ਹਾਂ।
ਜੇ ਮੇਰੇ ਘਰ, ਜੇ ਮੈਂ ਇਹ ਗੱਲ ਕਹਿੰਦੇ, ਜੇ ਇਸ ਤਰ੍ਹਾਂ ਕੇ ਪੰਜਾਬ ਹੈਗਾ, ਸਾਡਾ ਬਿਹਾਰ ਇਸ ਤਰ੍ਹਾਂ ਕੇ ਹੋਵੇ ਤਾਂ ਅਸੀਂ ਪੰਜਾਬ 'ਚ ਕਿਉਂ ਬੈਠਾਂ?
ਹਾਂ।
ਮੈਂ ਫਿਰ ਆਪਣਾ ਬਿਹਾਰ 'ਚ ਕਿਉਂ ਨਾ ਮਜ਼ਦੂਰੀ ਕਰਕੇ ਖਾਊਂਗੀ?
ਸਹੀ ਗੱਲ ਹੈ ਜੀ।
ਪੰਜਾਬ 'ਚ ਮਜ਼ਦੂਰੀ ਮਿਹਨਤ ਕਰੋ, ਖਾਓ। ਪੰਜਾਬ ਇੰਨਾ ਵੱਡਿਆ ਧਰਤੀ ਹੈਗਾ ਕਿ ਨਾਂਗਰ ਲੁੱਲ੍ਹਾ ਜੋ ਵੀ ਭਈਆ ਪੰਜਾਬੀ ਜੋ ਵੀ ਹੈਗਾ, ਸਾਰੇ ਇੱਥੇ ਰੋਟੀ ਖਾਂਦੇ ਹੈਗਾ, ਜੇ ਕੰਮ ਕਰੂਗਾ ਤਾਂ।
ਬਿਲਕੁਲ।
ਜੇ ਆਪਾਂ ਇਹ ਹੁਣ ਇੱਥੇ ਦੇਖ ਲਓ, ਜੇ ਇੱਥੇ ਵੀ ਮੈਂ ਕੰਮ ਨਹੀਂ ਕਰਾਂਗੇ ਤੇ ਮੈਨੂੰ ਕੌਣ ਦਊਗਾ ਰੋਟੀ?
ਬਿਲਕੁਲ।
ਗਿਲਾਸੀ ਪਾਣੀ ਕੋਈ ਨਹੀਂ ਪੁੱਛੂਗਾ।
ਹਾਂ।
ਹੁਣ ਸਾਡੇ ਭੈਣ ਜਿਹੜੇ ਸਾਂਭ ਰਹੀ ਮੈਨੂੰ, ਜੇ ਮੈਂ ਉਹਦੇ ਕੰਮ ਨਹੀਂ ਕਰਨਾ ਸੀ ਤੇ ਇਹਨੇ ਮੈਨੂੰ ਕਿੱਥੋਂ ਪੁੱਛਣਾ ਸੀ? ਉਹਨੇ ਕਹਿਣੀ ਸੀ, ਤੂੰ ਸਾਡੇ ਕੌਣ ਲੱਗਦੀ ਹੈਗੀ?
ਸਹੀ ਗੱਲ ਹੈ ਜੀ।
ਹੁਣ ਮੈਂ ਇਹਦੇ ਘਰ 'ਚ ਕੰਮ ਕੀਤੀ ਹੈਗੀ 3-4 ਮਹੀਨੇ, 5 ਮਹੀਨੇ।
ਹਾਂ।
ਤਾਂ ਕਰਕੇ ਅਗਲੀ ਮੈਨੂੰ ਉਹਨੂੰ ਦਿਲ 'ਚ ਦਰਦ ਹੈਗਾ ਕਿ ਸਾਡਾ ਵੱਧ ਘੱਟ ਕੰਮ ਕਰਕੇ ਜਾਂਦੀ ਸੀ ਅਗਲੀ।
ਹਾਂ।
ਕਦੀ ਮੂੰਹ ਤੇ ਕੋਈ ਜਵਾਬ ਵੀ ਨਹੀਂ ਦਿੰਦੀ ਸੀ, ਨਾ ਉਹਨੂੰ ਇਹ ਵੀ ਵਿਸ਼ਵਾਸ ਰਿਹਾ ਕਿ ਮੈਂ ਘਰ ਛੱਡ ਕੇ ਚੱਲ ਜਾਂਦੀ ਸੀ। ਤੇ ਮੇਰੇ ਕਦੀ ਸੋਨੀ ਇੱਕ ਸੂਈ ਵੀ ਨਹੀਂ ਚੱਕ ਕੇ ਲੈ ਗਈ, ਨਾ ਇੱਕ ਧਾਗਾ ਚੱਕ ਕੇ ਲੈ ਗਈ ਮੇਰੇ ਸੇ ਬਗੈਰ ਪੁੱਛੀ ਵੀ।
ਹਾਂ।
ਜਿਹੜੇ ਵੀ ਚੀਜ਼ ਹੁੰਦੀ ਵਿਚਾਰੀ ਮੰਗ ਕੇ ਲੈਂਦੀ ਸੀ। ਚੱਲ ਗਰੀਬ ਨਹੀਂ ਹੈਗਾ, ਮੈਂ ਦੇ ਦਿੰਦੀ ਸੀ।
ਹਾਂ।
ਤਾਂ ਕਰਕੇ ਹੁਣ ਸਾਡੀ ਸਕੀ ਭੈਣ ਬਣ ਕੇ ਮੈਨੂੰ ਰੋਟੀ ਅੱਜ 10-12 ਦਿਨ ਸੇ ਖਵਾਉਂਦੀ, ਤੇ ਮੈਂ ਕਿੱਥੇ ਵੀ ਕੋਈ ਦੁੱਖ ਸੁੱਖ 'ਚ ਜਿੰਨੇ ਵੀ ਹੁੰਦੀ ਜਾਂ ਦਵਾਈ ਜਾਂ ਕੋਈ ਵੀ ਚੀਜ਼ ਮੈਨੂੰ ਦਿੰਦੇ ਲਿਆ ਕੇ।
ਹਾਂ।
ਜੇ ਮੈਂ ਇਹਦੇ ਘਰ 'ਚ ਕੰਮ ਨਹੀਂ ਕਰਨਾ ਸੀ, ਇਹਨੇ ਕਿੱਥੇ ਮੈਨੂੰ ਪੁੱਛਣਾ ਸੀ?
ਸਹੀ ਗੱਲ ਹੈ।
ਮੈਂ ਕੋਈ ਝੂਠੀ ਗੱਲ ਨਹੀਂ ਕਹਿੰਦੀ, ਮੈਂ ਸੱਚ ਗੱਲ ਦੱਸ ਰਹਾ ਹੂੰ। ਹੁਣ ਮੈਂ ਕੰਮ ਨਹੀਂ ਕਰ ਰਹੀ ਹੈ 10-12 ਦਿਨ ਸੇ, ਭੈਣ ਜੀ ਰੋਟੀ ਖਵਾ ਰਹੀ ਮੈਨੂੰ।
ਹਾਂ।
ਤੇ ਮੈਨੂੰ ਹੁਣ ਬੇਗਾਨੇ ਆਦਮੀ ਕੋਈ ਇੱਥੇ ਬੂਹੇ ਮੂਹਰੇ ਜਿਹੜਾ ਹੈਗਾ, ਉਹ ਤਾਂ ਆਂਦੇ ਨਹੀਂ ਮੈਨੂੰ ਪੁੱਛਣ ਵਾਸਤੇ ਕਿ ਸੋਨੀ ਮਰ ਗਈ ਕਿ ਜਿੰਦੀ ਹੈਗੀ, ਕਿ ਹਾਂ ਸੋਨੀ ਪਾਣੀ ਪੀਓਗੀ ਕਿ ਕਿੱਦਾਂ ਵੀ।
ਹਾਂ। ਹਾਂ।
लोगों के घर काम भी करके ਦੱਸੀ ਹੈਗਾ ਵੀਰ ਜੀ। ਪੰਜ ਸੱਤ ਘਰ 'ਚ ਕੰਮ ਕੀਤਾ, ਉਹਨੇ ਹਜੇ ਤੱਕ ਖਬਰ ਵੀ ਨਹੀਂ ਲੈਣ ਆਈ। सबके दिल एक जैसा नहीं ਹੁੰਦੇ ਹੈਗਾ। ਦੇਖੋ ਜੀ, ਮੇਰੇ ਤੇ ਸਾਰੇ ਸੇ ਮਿੰਨਤੀ ਇਹੀ ਹੈਗਾ ਕਿ ਜਿਹੜੇ ਕੋਈ ਆਪਣੇ ਇੰਨਾ ਇੰਨਾ ਪੈਸਾ ਖਰਚ ਕੇ ਆਪਣਾ ਘਰ ਬਾਰ ਛੱਡ ਕੇ ਬਾਹਰ ਜਾ ਰਹੇ हैं, मैं सबसे तो वही से हाथ जोड़ के मिनती करता हूँ ਕਿ ਆਪਣਾ ਘਰ ਬਾਰ ਨਾ ਛੱਡੋ, ਆਪਣਾ ਪੰਜਾਬ ਨਾ ਛੱਡੋ। ਇੱਥੇ ਮਿਹਨਤ ਮਜ਼ਦੂਰੀ ਜਿਸ ਤਰ੍ਹਾਂ ਬਾਹਰ ਕਰਕੇ ਖਾਂਦੇ ਹੈਗਾ ਨਾ, ਉਸ ਤਰ੍ਹਾਂ ਇੱਥੇ ਖਾਓ, अपना भाई बहन, अपना परिवार के साथ ਇੱਥੇ ਰਹੋ। ਠੀਕ ਨਾ? ਜੇ ਨਹੀਂ ਮਾਨਤੀ ਹੈਗਾ ਤਾਂ ਮੈਂ ਉਹਨੂੰ ਕੀ ਕਹਿ ਸਕਦੇ ਹੈਗਾ?
ਸਹੀ ਗੱਲ ਏ।
ਮੈਂ ਤਾਂ ਇਹੋ ਕਹਿੰਦੀ ਕਿ ਆਪਣਾ ਦੇਸ਼ ਨਾ ਛੱਡੋ।
ਹਾਂ।
दूसरा देश में कौन सा फ्री की रोटी मिल रहे हैं?
ਬਿਲਕੁਲ।
ਉੱਥੇ ਵੀ तो मेहनत मजदूरी कर रहे, वही मेहनत मजदूरी करके ਇੱਥੇ खाओ, अपना परिवार के साथ रहो।
हाँ।
अपना भाई बहन, माँ बाप सब है घर में।
ਬਿਲਕੁਲ।
उसको क्यों ਛੱਡ के जा रहे हैं?
ਹਾਂ।
इतना दूर जा रहे हैं, इतना 10 लाख, 20 लाख, 25 लाख रुपया ला के।
ਹਾਂ।
वही 10-20 लाख रुपया के ਇੱਥੇ कोई मेहनत मजदूरी करो, कोई रोजगार खोलो।
ਸਹੀ ਗੱਲ ਏ।
कोई ਵਧੀਆ ਜਿਹਾ काम करो।
ਹਾਂ।
सब आपके आँख के सामने ਰਹੂਗਾ, दूर तो नहीं ਰਹੂਗਾ ਕੋਈ।
ਬਿਲਕੁਲ ਜੀ, ਬਿਲਕੁਲ। ਜਾਣੀ ਕਿ ਤੁਹਾਡੇ ਕਹਿਣ ਦਾ ਉਹ ਮਤਲਬ ਹੈ ਵੀ ਕਈ ਘਰ ਇਹੋ ਜਿਹੇ ਵੇਖੇ ਨੇ ਵੀ ਉਹਨਾਂ ਦੇ ਵਿੱਚ ਇਕੱਲੇ ਬੁੱਢੇ ਮਾਂ-ਬਾਪ ਨੇ ਤੇ ਉਹਨਾਂ ਦੇ ਬੱਚੇ ਬਾਹਰ ਨੇ। ਜੇਕਰ ਉਹਨਾਂ ਨੂੰ ਕੋਈ ਅੱਧੀ ਰਾਤ ਲੋੜ ਪੈ ਜੇ, ਉਹਨਾਂ ਨੂੰ ਕੋਈ ਦੁੱਖ ਤਕਲੀਫ ਹੋ ਜੇ, ਤਾਂ ਉਹਨਾਂ ਨੂੰ ਕੋਈ ਚੁੱਕ ਕੇ ਲਿਜਾਣ ਵਾਲਾ, ਕੀ ਆਪਾਂ ਇਹੋ ਜਿਹੇ ਪੈਸੇ ਨੂੰ ਕੀ ਕਰਾਂਗੇ ਕੱਲ੍ਹ ਨੂੰ? ਸਹੀ ਗੱਲ ਹੈ ਨਾ ਜੀ?
ਹਾਂ ਜੀ। ਫਿਰ ਦੇਖੋ, ਜਿਹੜੇ ਹੁਣ ਬੁੱਢੇ ਮਾਂ ਬਾਪ ਹੈਗਾ, ਜਿਹੜੇ ਡੰਡੇ ਤੇ ਤੁਰ ਰਹੀ, ਖੁੰਡੀ 'ਚ ਤੁਰ ਰਹੀ। ਜੀ, ਗੱਲ ਮੈਂ ਇਹ ਦੱਸਾਂ ਕਿ ਉਹਨੂੰ ਛੱਡ ਕੇ ਜਿਹੜੇ ਬਾਹਰ ਚੱਲ ਜਾਂਦੇ ਹੈਗਾ, ਉੱਥੇ ਕੋਈ ਪੈਸੇ ਫ੍ਰੀ ਕੇ ਨਹੀਂ ਮਿਲਦੀ ਹੈਗਾ।
ਹਾਂ।
ਉਹੀ ਪੈਸਾ ਲਾ ਕੇ ਇੱਥੇ ਕੋਈ ਵਧੀਆ ਜਿਹਾ ਕੰਮ ਕਰੋ। ਉਹ ਮਾਂ ਬਾਪ ਨੂੰ ਵੀ ਦੇਖੋ।
ਹਾਂ।
ਇੱਕ ਗੱਲ ਹੋਰ ਹੈਗਾ ਮੇਰੇ ਮਿੰਤੀ ਜੀ, ਕਿ ਜਿਹੜੇ ਮਾਂ ਬਾਪ ਜਨਮ ਦਿੱਤਾ ਹੈਗਾ, 9 ਮਹੀਨੇ ਆਪਣੇ ਬੱਚੇ ਨੂੰ ਪੇਟ 'ਚ ਰੱਖਦੇ ਹੈਗਾ।
ਹਾਂ।
ਕਿੰਨਾ ਔਖੀ ਮਾਂ ਪਿਓ ਜੰਮਦੇ ਹੈਗਾ, ਕਿੰਨਾ ਔਖੀ ਮਾਂ ਪਿਓ ਪਲਦੇ ਹੈਗਾ।
ਬਿਲਕੁਲ।
ਉਹਨੂੰ ਛੱਡ ਕੇ ਆਪ ਲੋਕ ਤੋੜ ਜਾਂਦੇ ਹੈਗਾ।
ਹਾਂ।
ਇਹ ਬਹੁਤ ਗਲਤ ਗੱਲ ਹੈਗਾ। ਉਹਦਾ ਸਰਾਪ, ਉਹਦਾ ਜਿਹੜਾ ਆਸ਼ੀਰਵਾਦ ਤੁਸੀਂ ਹੁਣ ਨਹੀਂ ਲੈ ਪਾਏ ਹੋ, ਤਾਂ ਜਿਹਦੇ ਮਰ ਜਾਓਗੇ ਤਾਂ ਉਹਦੇ ਫਿਰ ਬਾਅਦ ਚ ਕੀ ਕਰੋਗੇ ਲੈ ਕੇ?
ਬਿਲਕੁਲ ਜੀ, ਬਿਲਕੁਲ।
ਉਹਦਾ ਸੇਵਾ यहीं करो, वही पैसा ला के यहीं कोई ਵਧੀਆ काम करो और माँ बाप को भी देखो। मैं तो सबसे मिनती यह करूँगी, चाहे मेरे घर वाला हो, चाहे कोई मैं हो, चाहे आप हो, चाहे कोई भी हो, सारे भाई बहन से मैं यह मिनती करूँगी, जे किसी ਨੂੰ ਦੁੱਖ ਨਾ ਪਹੁੰਚਾਓ।
ਠੀਕ ਹੈ।
अपने अपने परिवार ਛੱਡ के मत कोई कहीं जाओ। अपना माँ बाप से जिस तरह माँ बाप आपके लिए छोटे उम्र से लाड प्यार जिस तरह करते हैं, उस तरह ਹੁਣ ਉਹਨੂੰ ਬੁਢਾਰੀ ਚ ਵੀ ਕਰੋ।
ਹਾਂ।
ਮੈਂ ਸਾਰੇ ਨੂੰ यह कहूँगी, ये नहीं कि माँ बाप जवान था तो आपको लाड प्यार करके ਪੁੱਤਰ कह के पुकारते थे ਕਿ ਮੇਰੇ ਧੀਮੀ ਹੈਗਾ, ਮੇਰੇ ਪੁੱਤਰ ਹੈਗਾ।
ਹਾਂ।
ਹੈਂ? ਤੇ ਅੱਜ ਉਹ ਬੁੱਢੀ ਹੋ ਗਏ ਤੇ ਉਹਨੇ ਤੁਸੀਂ ਛੱਡ ਕੇ ਬਾਹਰ ਤੋੜ ਜਾਂਦੇ, ਆਪਣੇ ਬੀਬੀ ਬੱਚਾ ਲੈ ਕੇ ਉੱਥੇ ਰਹਿੰਦੇ।
ਵਿਦੇਸ਼ 'ਚ।
ਵਿਦੇਸ਼ 'ਚੋਂ। ਤੋ ਜੇ ਹੁਣ ਜੀ ਉਹ ਮਰਨੇ ਕੇ ਟਾਈਮ ਆਇਆ, ਜਿਹਦੇ ਮਰ ਜਾਂਦੇ, ਫਿਰ ਤੁਸੀਂ ਆ ਕੇ ਥੋੜੀ ਦੇਰ ਰੋ ਲੈਂਦੇ, ਜਾ ਕੇ ਸਾੜ ਦਿੰਦੇ, ਕੀ ਫਾਇਦਾ ਹੋਇਆ? ਦੇਖੋ ਜੀ, ਮੈਂ ਤੇ ਫਿਰ ਸਭ ਨੂੰ ਇਹ ਕਹਿੰਦੇ ਹੈਗਾ ਕਿ ਪੰਜਾਬ ਭਰ ਕੇ ਧਰਤੀ ਕੋਈ ਨਹੀਂ, ਇਹਨੂੰ ਸਮਝੋ, ਠੀਕ ਨਾ? ਜੇ ਨਹੀਂ ਸਮਝਤਾ ਤੇ ਇਹ ਤਾਂ ਬਹੁਤ ਗਲਤ ਗੱਲ ਹੈਗਾ। ਪੰਜਾਬ ਭਰ ਕੇ ਧਰਤੀ ਕੋਈ ਐਸਾ ਨਹੀਂ ਹੈਗਾ ਕਿ ਜੇ ਦੁਨੀਆ 'ਚ ਕਿੱਥੋਂ ਰੋਟੀ ਮਿਲ ਜਾਊਗਾ ਲੋਕਾਂ ਨੂੰ। ਇੱਥੋਂ ਕਮਾਈ ਕਰਕੇ ਖਾਓ। ਫਿਰ ਮੈਂ ਸਭ ਨੂੰ ਕਹਿੰਦੇ ਹੈਗਾ, ਹੱਥ ਜੋੜ ਕੇ ਮੇਰਾ ਮਿੰਨਤੀ ਹੈਗਾ ਕਿ ਇਹ ਧਰਤੀ ਨੂੰ ਕੋਈ ਮਾਇਨ ਦੇ, ਇਹ ਧਰਤੀ ਕੇ ਕੋਈ ਸਮਝਣੇ ਵਾਲਾ ਸਮਝੇ अच्छी तरह से, अपने बच्चे ਨੂੰ भी समझाए, अपना परिवार को भी समझाए। ਇਹ ਤੇ ਕੋਈ ਝੂਠੀ ਗੱਲ ਨਹੀਂ ਹੈਗਾ। ਸਭ ਨੂੰ ਮੇਰੇ ਭਾਈ ਬਹਿਨ ਨੂੰ ਇਹ ਮਿੰਨਤੀ ਹੈਗਾ। ਬਸ, ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ।